ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਫੇਰ ਗੱਲ ਕਰਾਂਗੇ ਅਮਨਦੀਪ ਕੌਰ ਥਾਰ ਵਾਲੀ, ਕਹਿ ਲਓ ਉਹ ਤੁਸੀਂ ਮਸ਼ਹੂਰ ਕਰਤੀ, ਚਿੱਟੇ ਵਾਲੀ ਕਹਿ ਕੇ ਉਹਨੂੰ ਮਸ਼ਹੂਰ ਕਰਤਾ, ਪੁਲਿਸ ਵਾਲੀ ਕਹਿ ਕੇ ਮਸ਼ਹੂਰ ਕਰਤਾ, ਪਤਾ ਨਹੀਂ ਕਿੰਨੇ ਕੁ ਨਾਮ ਜਿਹੜੇ ਉਹਦੇ ਪੈ ਚੁੱਕੇ ਨੇ। ਤੇ ਜਦੋਂ ਗੂਗਲ ਤੇ ਸਰਚ ਕਰਦੇ ਆ, ਉਹ ਆ ਰਿਹਾ ਜੀ Amandeep Kaur Constable ਨਿਊਜ਼ ਸਭ ਤੋਂ ਜ਼ਿਆਦਾ trending ਦੇ ਵਿੱਚ। ਕਿੰਨੀ ਕੁ ਦੇਰ trending ਰਹੂ ਇਹ ਦੇਖਦੇ ਆ। ਤੇ ਅੱਜ ਜਿਹੜੀ ਗੱਲ ਮੈਂ ਫੇਰ ਉਹਦੇ ਨਾਲ ਜੁੜੀ ਇਹ ਕਰਨੀ ਆ, ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਭਗਵੰਤ ਮਾਨ ਸਰਕਾਰ ਆ, ਇਹਨਾਂ ਨੇ ਇੱਕ ਲਹਿਰ ਚਲਾਤੀ ਜੀ ਕਿ ਜਿਹੜਾ ਵੀ ਕੋਈ ਨਸ਼ਾ ਵੇਚਦਾ ਵਾ ਉਹ ਹੋਊਗਾ, ਉਹਦੇ ਤੇ ਸਾਰਾ ਪਰਚਾ ਵੀ ਦਰਜ ਹੋਊਗਾ, ਸਾਰੀ ਜਿਹੜੀ ਬਣਦੀ ਕਾਰਵਾਈ ਆ ਉਹ 'ਤੇ ਕੀਤੀ ਜਾਊਗੀ, ਤੇ ਨਾਲ ਜਿਹੜੇ ਉਹਨਾਂ ਦੇ ਘਰ ਨੇ, ਕਈ ਨਜਾਇਜ਼ ਬਣੇ ਘਰ, ਉਹ ਵੀ ਢਾਏ ਜਾਣਗੇ। ਪੀਲਾ ਪੰਜਾ ਲਹਿਰ ਕਹਿ ਲਓ ਇਹਨੂੰ ਵੀ, ਜਿਹੜੀ ਕਹੀ ਜਾਂਦੀ ਆ ਵੀ ਪੀਲਾ ਪੰਜਾ ਚੱਲੂਗਾ ਜੀ ਜਿਹੜਾ ਵੀ ਨਸ਼ਾ ਵੇਚੂਗਾ। ਹੁਣ ਕਈ ਲੋਕ ਕਈ ਦਿਨਾਂ ਦੇ ਇਹ ਸਵਾਲ ਪੁੱਛੀ ਜਾਂਦੇ ਆ ਵੀ ਕੀ ਇਕੱਲੇ ਮਾੜਿਆਂ ਨੂੰ ਹੀ ਹੱਥ ਪਾਇਆ ਪਾਇਆ ਜਾਂਦਾ ਵਾ? ਜਿਹੜੇ ਮਾੜਿਆਂ ਦੇ ਘਰ ਨੇ, ਜਿਹੜੇ ਛੋਟੇ-ਮੋਟੇ ਕਹਿ ਲਓ ਵੀ ਸਮਗਲਰ ਨੇ, ਜਿਹੜੇ ਜਿਹੜੇ ਛੋਟੇ ਸੱਪ ਨੇ, ਉਹਨਾਂ ਦੇ ਘਰਾਂ ਦੇ ਉੱਤੇ ਹੀ ਪੀਲਾ ਪੰਜਾ ਕਿਉਂ ਚਲਾਇਆ ਜਾ ਰਿਹਾ? ਕਾਫੀ ਹੱਦ ਤੱਕ ਇਹ ਗੱਲ ਸਹੀ ਵੀ ਆ ਕਿ ਜਿਹੜੇ ਵੱਡੇ ਖੁੰਡ ਨੇ, ਜਿਹੜੇ ਨਸ਼ਾ ਬਹੁਤ ਵੱਡੀ ਗਿਣਤੀ ਦੇ ਵਿੱਚ ਵੇਚਦੇ ਆ ਤੇ ਜਿਹੜੇ ਨਸ਼ਾ ਵੇਚਣ ਦੀ ਜਿੱਥੋਂ ਸ਼ੁਰੂਆਤ ਹੁੰਦੀ ਆ, ਵੀ ਉਹਨਾਂ ਦੇ ਘਰ ਕਿਉਂ ਨਹੀਂ ਢਾਹੇ ਜਾਂਦੇ ਜਿਹੜੇ ਬਹੁਤ ਵੱਡੇ ਲੈਵਲ ਤੇ ਲੋਕ ਬੈਠੇ ਨੇ? ਨਾਮ ਮੈਂ ਲੈਣੇ ਨਹੀਂ, ਤੁਹਾਨੂੰ ਪਤਾ ਹੀ ਆ। ਸੋ ਇਹ ਗੱਲ ਹੈ ਤਾਂ ਸਹੀ, ਪਰ ਹੁਣ ਆਪਾਂ ਜਿਹੜੀ ਅਮਨਦੀਪ ਕੌਰ ਦੀ ਗੱਲ ਕਰ ਰਹੇ ਹਾਂ ਵੀ ਉਹਦੇ ਘਰ ਦੇ ਉੱਤੇ ਪੀਲਾ ਪੰਜਾ ਕਿਉਂ ਨਹੀਂ ਚੱਲਿਆ, ਜਦ ਕਿ ਭਗਵੰਤ ਮਾਨ ਹੋਰਾਂ ਨੇ ਇਹ ਕਿਹਾ ਵੀ ਬਖਸ਼ਿਆ ਕੋਈ ਨਹੀਂ ਜਾਊਗਾ, ਭਾਵੇਂ ਕੋਈ ਸਾਡੇ ਮਹਿਕਮੇ ਦਾ ਹੋਵੇ, ਕੋਈ ਰਾਜਨੇਤਾ ਹੋਵੇ, ਕੋਈ ਪੁਲਿਸ ਮੁਲਾਜ਼ਮ ਹੋਵੇ, ਕੋਈ ਵੀ ਹੋਵੇ, ਪੀਲਾ ਪੰਜਾ ਚੱਲੂਗਾ ਹੀ ਚੱਲੂਗਾ। ਤੇ ਇਹਦੇ ਘਰ ਦੇ ਉੱਤੇ ਹਾਲੇ ਤੱਕ ਪੀਲਾ ਪੰਜਾ ਕਿਉਂ ਨਹੀਂ ਚੱਲਿਆ? ਉਹਦਾ ਕਾਰਨ ਇੱਕ ਰਿਪੋਰਟ ਆ ਜਿਹੜੀ ਉਹ ਇਹ ਕਹਿੰਦੀ ਆ ਕਿ ਜਿਹੜਾ ਇੱਕ ਬਠਿੰਡੇ ਵਿਖੇ ਅਮਨਦੀਪ ਕੌਰ ਦਾ ਘਰ ਆ, ਉਹਦੇ ਨਾਂ ਤੇ ਨਹੀਂ ਹੈਗਾ। ਜਿਹੜੀ ਥਾਰ ਦੇ ਨਾਲ ਜਿਹੜੀ ਉਹ ਮਸ਼ਹੂਰ ਹੋਈ, ਬਹੁਤ ਸਾਰੀਆਂ ਰੀਲਾਂ ਉਹਨੇ ਥਾਰ ਦੇ ਨਾਲ, ਕਾਲੀ ਥਾਰ ਦੇ ਨਾਲ ਪਾਈਆਂ, ਉਹ ਥਾਰ ਵੀ ਉਹਦੇ ਨਾਂ ਦੇ ਉੱਤੇ ਨਹੀਂ ਹੈਗੀ। ਇੱਕ ਬੁਲਟ ਮੋਟਰਸਾਈਕਲ ਆ, ਕਹਿੰਦੇ ਜੀ ਉਹ ਵੀ ਉਹਦੇ ਨਾਂ ਤੇ ਨਹੀਂ ਆ। ਇਹਦੇ ਨਾਂ ਤੇ ਹੈ ਹੀ ਕੁਝ ਨਹੀਂ, ਫਿਰ ਜ਼ਬਤ ਕੀ ਹੋਊਗਾ? ਕੋਠੀ ਕਿਵੇਂ ਢਾਉਣਗੇ ਉਹਦੀ ਬਠਿੰਡੇ ਵਾਲੀ? ਉਹਦੇ ਨਾਂ ਤੇ ਹੀ ਨਹੀਂ ਹੈ। ਇੱਕ ਸਿਰਫ ਕਹਿੰਦੇ ਆ ਜੀ ਸਕੂਟਰੀ ਜਿਹੜੀ ਐਕਟਿਵਾ ਵਾ, ਉਹ ਸਿਰਫ ਉਹਦੇ ਨਾਂ ਤੇ ਬੋਲਦੀ ਆ, ਤੇ ਲੱਖ ਕੁ ਰੁਪਏ ਦੀ ਲਾ ਲਓ ਹੁਣ ਤਾਂ ਉਹ ਕਿਹੜਾ, ਉਹ ਤਾਂ ਨਵੀਂ ਦੀ ਕੀਮਤ ਆ ਲੱਖ ਰੁਪਈਆ, ਪੁਰਾਣੀ ਦੀ ਕੀਮਤ ਹੁਣ ਖਬਰ ਆ ਚਾਲੀ ਹਜ਼ਾਰ ਹੋਵੇ, ਪੰਜਾਹ ਹਜ਼ਾਰ ਹੋਵੇ, ਤੀਹ ਹਜ਼ਾਰ ਹੋਵੇ, ਕਿੰਨੀ ਹੋਵੇ। ਸਿਰਫ ਉਹਦੇ ਨਾਂ ਤੇ ਇੱਕ ਐਕਟਿਵਾ ਬੋਲਦੀ ਆ, ਸਰਕਾਰ ਉਹਨੂੰ ਜ਼ਬਤ ਕਰ ਸਕਦੀ ਆ, ਉਹਦੇ ਨਾਲ ਉਹਨੂੰ ਫਰਕ ਕੀ ਪਊਗਾ?
ਸੋ ਜਿਹੜਾ ਇੱਕ ਸੀਨੀਅਰ ਪੱਤਰਕਾਰ ਦਾ ਕਹਿਣਾ ਵਾ ਵੀ ਇਹ ਕਾਰਨ ਆ ਵੀ ਘਰ ਉਹਦਾ ਨਹੀਂ ਢਾਇਆ ਜਾਊਗਾ, ਤੁਸੀਂ ਉਡੀਕੀ ਜਾਓ ਕਿ ਅੱਜ ਵੀਡੀਓ ਆਊਗੀ, ਕੱਲ੍ਹ ਵੀਡੀਓ ਆਊਗੀ ਕਿ ਪੀਲਾ ਪੰਜਾ Amandeep Kaur Constable ਦੇ ਘਰ ਦੇ ਉੱਤੇ ਜਿਹੜਾ ਫਿਰੂਗਾ ਉਹ ਨਹੀਂ ਫਿਰਨਾ ਜੀ। ਸੋ ਬਾਕੀ ਤੁਹਾਡੇ ਕੀ ਵਿਚਾਰ ਨੇ ਇਹ ਜ਼ਰੂਰ ਦੱਸਿਓ ਕਿ ਭਾਵੇਂ ਘਰ ਕਿਸੇ ਦੇ ਨਾਂ ਤੇ ਹੋਵੇ, ਰਹਿੰਦੀ ਤਾਂ ਉਹ ਸੀ ਕਿ ਪੀਲਾ ਪੰਜਾ ਉਹਦੇ ਘਰ ਦੇ ਉੱਤੇ ਵੀ ਫਿਰਨਾ ਚਾਹੀਦਾ ਤੇ ਹੋਰ ਜੋ ਵੀ ਇਹ ਕੰਮ ਕਰ ਰਿਹਾ ਵਾ, ਛੋਟਿਆਂ ਨੂੰ ਛੱਡ ਕੇ ਜਿਹੜੀਆਂ ਵੱਡੀਆਂ ਕੋਠੀਆਂ ਨੇ, ਮਹਿਲ ਬਣਾ ਲਏ ਲੋਕਾਂ ਨੇ, ਉਹਨਾਂ ਤੇ ਪੀਲਾ ਪੰਜਾ ਕਦੋਂ ਫੇਰਿਆ ਜਾਊਗਾ ਜੀ।